दुनिया पूजे चढ़ता सूरज, हम ढलते के भी पुजारी हैं, हम धरती पुत्र बिहारी हैं। ਸੋ ਬਿਹਾਰ ਦੀ ਇਹ ਪ੍ਰਥਾ ਜਿਹੜੀ ਹੈ, ਜਿੱਥੇ ਜਿੱਥੇ ਵੀ ਅ, ਪ੍ਰਵਾਸੀ ਭਾਈਚਾਰੇ ਦੇ ਲੋਕ ਨੇ, ਉਹ ਕਿਸੇ ਵੀ ਸਟੇਟ ਦੇ ਵਿੱਚ ਜਾ ਕੇ ਰਹਿੰਦੇ ਹੋਣ, ਉੱਥੇ ਛਠ ਪੂਜਾ ਨੂੰ, ਇਸ ਪਰਬ ਨੂੰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ। ਨਮਸਕਾਰ, ਤੁਸੀਂ ਦੇਖ ਰਹੇ ਹੋ will TV ਤੇ ਮੈਂ Naveen Kumar. ਅੱਜ ਪੂਰੇ ਭਾਰਤ ਦੇ ਵਿੱਚ ਛਠ ਪਰਬ ਮਨਾਇਆ ਜਾ ਰਿਹਾ ਔਰ ਉਸ ਨੂੰ ਲੈ ਕੇ ਤਿਆਰੀਆਂ ਹਰੇਕ ਸ਼ਹਿਰ ਦੇ ਵਿੱਚ ਮੁਕੰਮਲ ਕਰ ਲਈਆਂ ਗਈਆਂ ਨੇ, ਕਿਉਂਕਿ ਅੱਜ ਸ਼ਾਮ ਨੂੰ ਜਿਹੜੇ ਛਠ ਦਾ ਵਰਤ ਕਰਦੇ ਨੇ ਉਹ ਅ, ਨਹਿਰ ਦੇ ਕੰਢੇ, ਦਰਿਆ ਦੇ ਕੰਢੇ ਪਹੁੰਚ ਕੇ ਢਲਦੇ ਸੂਰਜ ਨੂੰ ਅਰਘ ਦੇ ਕੇ ਅੱਜ ਦੇ ਇਸ ਛਠ ਦੀ ਸ਼ੁਰੂਆਤ ਕਰਦੇ ਨੇ ਔਰ ਕੱਲ੍ਹ ਨੂੰ ਅ, ਸਵੇਰੇ ਨੂੰ ਸੂਰਜ ਚੜ੍ਹਦਿਆਂ ਸਾਰ ਹੀ ਫਿਰ ਤੋਂ ਅਰਘ ਦਿੱਤਾ ਜਾਏਗਾ ਔਰ ਛਠ ਪੂਜਾ ਦਾ ਜਿਹੜਾ ਇਹ ਵਰਤ ਹੈ ਉਹਨੂੰ ਸੰਪੰਨ ਕੀਤਾ ਜਾਏਗਾ। ਮਤਲਬ ਛਠ ਪੂਜਾ ਦੇ ਵਿੱਚ ਮਾਤਾ ਛਠੀ ਦੀ ਔਰ ਸੂਰਯ ਦੇਵ ਦੀ ਪੂਜਾ ਕੀਤੀ ਜਾਂਦੀ ਹੈ, ਕਿਉਂਕਿ ਤੁਸੀਂ ਅਕਸਰ ਸੁਣਿਆ ਹੋਵੇਗਾ ਕਿ ਬਿਹਾਰ ਔਰ ਯੂਪੀ ਦੇ ਵਿੱਚ ਜਦੋਂ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਤੇ ਹਮੇਸ਼ਾ ਇੱਕ ਗੱਲ ਕਹੀ ਜਾਂਦੀ ਹੈ ਕਿ दुनिया पूजे चढ़ता सूरज, हम ढलते के भी पुजारी हैं, हम धरती पुत्र बिहारी हैं। ਸੋ ਬਿਹਾਰ ਦੀ ਇਹ ਪ੍ਰਥਾ ਜਿਹੜੀ ਹੈ, ਜਿੱਥੇ ਜਿੱਥੇ ਵੀ ਅ, ਪ੍ਰਵਾਸੀ ਭਾਈਚਾਰੇ ਦੇ ਲੋਕ ਨੇ, ਉਹ ਕਿਸੇ ਵੀ ਸਟੇਟ ਦੇ ਵਿੱਚ ਜਾ ਕੇ ਰਹਿੰਦੇ ਹੋਣ, ਉੱਥੇ ਛਠ ਪੂਜਾ ਨੂੰ, ਇਸ ਪਰਬ ਨੂੰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ। ਔਰ ਇੱਥੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ। ਇਹ ਦੇਖੋ ਕਿ ਨੌਜਵਾਨ ਕਿਸ ਤਰੀਕੇ ਦੇ ਨਾਲ ਛਠ ਪੂਜਾ ਦਾ ਜਿਹੜਾ ਪੂਜਨ ਹੋਏਗਾ ਸ਼ਾਮ ਨੂੰ, ਉਹਦੇ ਲਈ ਤਿਆਰੀਆਂ ਕਰ ਰਹੇ ਨੇ ਔਰ ਇਹਨਾਂ ਦੇ ਪਰਿਵਾਰ ਇੱਥੇ ਆ ਕੇ ਬੈਠਣਗੇ ਸ਼ਾਮ ਨੂੰ ਔਰ ਇੱਥੇ ਛਠ ਪੂਜਾ ਜਿਹੜੀ ਕੀਤੀ ਜਾਏਗੀ। ਇਸ ਇਸ ਸਾਈਡ ਤੁਸੀਂ ਦੇਖੋ ਔਰ ਇਸ ਸਾਈਡ ਸਾਡੇ ਨਾਲ ਅ, ਇਹ ਕੁਝ ਮਾਤਾ ਜੀ ਨੇ ਔਰ ਉਹ ਉਹਨਾਂ ਦੇ ਨਾਲ ਉਹਨਾਂ ਦਾ ਬੇਟਾ ਹੈ। अ, आपका क्या नाम है जी?
सुधा।
अच्छा, तो आपने भी अ, छठ का व्रत किया है?
हाँ जी, हम भी किए हैं।
आप काम करिए, काम करिए। कितने साल से आप व्रत कर रहे हैं?
हमको हो गया पैंतीस साल हो गया छठ का व्रत करते हुए।
अच्छा, तो अ, कैसी आस्था रहती है बिहार में, यूपी में लोगों की छठ पूजा को लेकर?
हाँ, अच्छा रहती है।
ये ये व्रत है जो किस अ, अ, मंशा से किया जाता है, किसकी खुशी के लिए, किसकी खुशहाली के लिए किया जाता है?
बेटी, पति, धन दौलत सबके लिए किया जाता है, घर परिवार के लिए।
तो आपके घर में जो छठ पूजा होता है उसकी विधि विधान क्या रहती है? कब से छठ शुरू होता है, कब से आप व्रत शुरू करते हैं?
छठ करते हैं, जैसे एक दिन होता है नहा खा के, दूसरे दिन खरना होता है, रसिया रोटी बनाते हैं, खाते हैं शाम को।
हाँ जी।
फिर आज को हम लोग दिन भर व्रत रखे हैं, फिर रात भर रहेंगे, फिर कल सवेरे जाके तो पारण करें। जब यहाँ से हम लोग जाएंगे घर पे तब अपना बनाएंगे खाएंगे।
हम्म तो चार दिन छत्तीस घंटे करीब लगभग आपको व्रत रखना पड़ता है, तो तीन दिन।
हाँ। तीन दिन।
तो कभी ऐसा महसूस नहीं होता है कि अ, कि तीन दिन कैसे रहेंगे, जब शुरू शुरू में कभी शुरू किया होगा?
नहीं, नहीं महसूस होता है, इनके कृपा से सब हम लोग को पार हो जाता है।
पार हो जाता है।
हाँ।
खुशी होती है छठ का व्रत रख के?
हाँ, खुशी, बहुत खुशी होती है।
बहुत खुशी होती है।
हाँ, बहुत खुशी होती है।
तो आप पंजाब में कब से छठ मना रहे हैं?
पैंतीस साल हो गए, जब से हम फगवाड़े आए हैं तब से हम छठ कर रहे हैं।
अच्छा, तब से छठ कर रहे हैं।
हाँ, जब से शादी हुआ, बड़ा वाला लड़का हुआ, दो साल अढ़ाई साल का हो गया, तब से हम कर रहे हैं।
हम्म तो यहाँ पर जो लोगों का, प्रशासन का सहयोग रहता है, वो अच्छा रहता है?
हाँ, अच्छा ही रहता है, अच्छे रहता है।
ਜੀ, ਔਰ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਉਤਸ਼ਾਹ ਕਿੰਨਾ ਹੈ, ਅ, ਮਤਲਬ ਛਠ ਨੂੰ ਲੈ ਕੇ ਆਪ ਉੱਥੇ ਆ ਕੇ ਉਹਨਾਂ ਦੇ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ ਸ਼ਾਮ ਦੀ। ਔਰ ਤੁਸੀਂ ਦੇਖੋ ਕਿ ਇਹ ਨਹਿਰ ਨੂੰ ਸਾਫ਼ ਕਰਕੇ ਇਹਦੇ ਵਿੱਚ ਪਾਣੀ ਛੱਡਿਆ ਗਿਆ ਔਰ ਪਾਣੀ ਤੁਸੀਂ ਦੇਖੋ ਇਹ ਇਹ ਇੱਥੇ ਹੀ ਆ ਕੇ ਸ਼ਾਮ ਨੂੰ ਜਿਹੜੇ ਅ, ਮ, ਛਠੀ ਨੇ, ਜਿਹੜੇ ਵਰਤ ਕਰਦੇ ਨੇ, ਉਹ ਆ ਕੇ ਇੱਥੇ ਸ਼ਾਮ ਨੂੰ ਢਲਦੇ ਸੂਰਜ ਨੂੰ ਅਰਘ ਦੇਣਗੇ। ਔਰ ਇੱਧਰ ਇੱਧਰ ਤੁਸੀਂ ਦੇਖ ਰਹੇ ਹੋ ਕਿ ਕੁਝ ਨੌਜਵਾਨ ਜਿਹੜੇ ਨੇ, ਉਹਨਾਂ ਦੇ ਵੱਲੋਂ ਸ਼ਾਮ ਦੀਆਂ ਤਿਆਰੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਔਰ ਇਹਨਾਂ ਤਿਆਰੀਆਂ ਤੋਂ ਬਾਅਦ ਸ਼ਾਮ ਨੂੰ ਅ, ਸੂਰਜ ਢਲਣ ਤੋਂ ਪਹਿਲਾਂ ਹੀ, ਸ਼ਾਮ ਨੂੰ ਚਾਰ ਵਜੇ ਤੋਂ ਪਹਿਲਾਂ ਹੀ ਇੱਥੇ ਲੋਕ ਆਣੇ ਸ਼ੁਰੂ ਹੋ ਜਾਣਗੇ ਔਰ ਉਹਨਾਂ ਦੇ ਵੱਲੋਂ ਇੱਥੇ ਆ ਕੇ ਅ, ਜਿਹੜੀ ਛਠ ਦੀ ਰਸਮ ਹੈ ਉਸ ਨੂੰ ਅਦਾ ਕੀਤਾ ਜਾਏਗਾ। ਔਰ ਜੇਕਰ ਤੁਹਾਨੂੰ ਇੱਧਰ ਪਿਛਲੀ ਸਾਈਡ ਝਾਤ ਮਰਵਾਉਣ ਦੀ ਕੋਸ਼ਿਸ਼ ਕਰੀਏ ਤੇ ਸ਼ਾਮ ਨੂੰ ਇੱਥੇ ਤੁਸੀਂ ਦੇਖੋਗੇ ਕਿ ਬਹੁਤ ਰਸ਼ ਹੋਏਗਾ। ਪਿੱਛੇ ਤੱਕ ਜੇਕਰ ਅ, ਮੈਂ ਚਾਹਾਂਗਾ ਕਿ ਕੈਮਰਾਮੈਨ ਜੇ ਤੁਹਾਨੂੰ ਦਿਖਾ ਸਕਣ ਤੇ ਪਿੱਛੇ ਤੱਕ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਛਠ ਦੀਆਂ ਤਿਆਰੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਔਰ ਸ਼ਾਮ ਨੂੰ ਅਸੀਂ ਤੁਹਾਨੂੰ ਇੱਥੇ ਹੀ ਆ ਕੇ ਇਸੀ ਜਗ੍ਹਾ ਤੋਂ, ਕਿਉਂਕਿ ਅਸੀਂ ਫਗਵਾੜਾ ਦੇ ਅਰਬਨ ਸਟੇਟ ਦੀ ਜਿਹੜੀ ਨਹਿਰ ਹੈ ਉੱਥੇ ਛਠ ਦਾ ਵੱਡਾ ਪੂਜਨ ਕੀਤਾ ਜਾਂਦਾ ਔਰ ਉੱਥੇ ਦੀਆਂ ਤਿਆਰੀਆਂ ਤੁਹਾਨੂੰ ਦਿਖਾ ਰਹੇ ਹਾਂ। ਔਰ ਸ਼ਾਮ ਨੂੰ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਲੋਕਾਂ ਦੇ ਵੱਲੋਂ ਛਠ ਜਿਹੜਾ ਪਰਵ ਉਹ ਮਨਾਇਆ ਜਾ ਰਿਹਾ ਹੈ।